ਬੀਤੇ ਦਿਨ ਇੱਕ ਮਹੀਨੇ ਦੌਰਾਨ ਉੱਤਰੀ ਰੇਲਵੇ ਦੀ ਫਿਰੋਜ਼ਪੁਰ ਡਿਵੀਜ਼ਨ ਨੇ ਟਿਕਟ ਚੈਕਿੰਗ ਮੁਹਿੰਮ ਰਾਹੀਂ 2.69 ਕਰੋੜ ਰੁਪਏ ਦਾ ਜੁਰਮਾਨਾ ਵਸੂਲ ਕੀਤਾ। ਸੋ ਇਸ ਦੌਰਾਨ 43,092 ਯਾਤਰੀ ਬਿਨਾਂ ਟਿਕਟ ਜਾਂ ਗਲਤ ਢੰਗ ਨਾਲ ਯਾਤਰਾ ਕਰਦੇ ਹੋਏ ਪਾਏ ਗਏ। ਸੋ ਇਹ ਕਾਰਵਾਈ ਡਿਵੀਜ਼ਨ ਦੇ ਟਿਕਟ ਚੈਕਿੰਗ ਸਟਾਫ ਅਤੇ ਮੁੱਖ ਟਿਕਟ ਇੰਸਪੈਕਟਰਾਂ ਨੇ ਮਿਲ ਕੇ ਕੀਤੀ ਤੇ ਜਿਸ ਨਾਲ ਡਿਵੀਜ਼ਨ ਦੀ ਆਮਦਨ ਵਿੱਚ ਵਾਧਾ ਹੋਇਆ। ਸੋ ਰੇਲਵੇ ਅਧਿਕਾਰੀਆਂ ਅਨੁਸਾਰ ਟਿਕਟ ਚੈਕਿੰਗ ਦੀਆਂ ਮੁਹਿੰਮਾਂ ਦਾ ਉਦੇਸ਼ ਬਿਨਾਂ ਟਿਕਟ ਯਾਤਰਾ ਨੂੰ ਰੋਕਣਾ, ਯਾਤਰੀਆਂ ਨੂੰ ਵਧੀਆ ਸੇਵਾਵਾਂ ਦੇਣਾ ਅਤੇ ਰੇਲ ਗੱਡੀਆਂ ਵਿੱਚ ਵਿਧੀ ਅਨੁਸਾਰ ਯਾਤਰਾ ਨੂੰ ਯਕੀਨੀ ਬਣਾਉਣਾ ਹੈ। ਸੋ ਇਸ ਲਈ ਵਾਰ-ਵਾਰ ਅਚਾਨਕ ਜਾਂਚ ਮੁਹਿੰਮਾਂ ਚਲਾਈਆਂ ਜਾਂਦੀਆਂ ਨੇ। ਸੋ ਇਸ ਦੇ ਨਾਲ ਹੀ ਸਟੇਸ਼ਨਾਂ ਤੇ ਸਫਾਈ ਨੂੰ ਲੈ ਕੇ ਗੰਭੀਰ ਕਦਮ ਚੁੱਕੇ ਗਏ ਹਨ। ਜੁਲਾਈ ਮਹੀਨੇ ਦੌਰਾਨ ਸਟੇਸ਼ਨ ਕੰਪਲੈਕਸ ਵਿੱਚ ਗੰਦਗੀ ਫੈਲਾਉਣ ਵਾਲੇ 414 ਲੋਕਾਂ ਤੋਂ ਕੁੱਲ 75,200 ਰੁਪਏ ਜੁਰਮਾਨਾ ਯਾਨੀ ਫਾਈਨ ਵਸੂਲਿਆ ਗਿਆ। ਦੇਖੋ, ਕਿੰਨੀ ਮਾੜੀ ਗੱਲ ਹੈ ਕਿ ਸਾਨੂੰ ਫਾਈਨ ਦੇਣਾ ਪੈ ਰਿਹਾ, ਪਰ ਕਿਉਂ ਅਸੀਂ ਪਹਿਲਾਂ ਹੀ ਨਾ ਇਸ ਖਾਸ ਕਰਕੇ ਜਿਹੜੀ ਗੰਦਗੀ ਦੀ ਗੱਲ ਹੋ ਰਹੀ ਹੈ ਕਿ ਆਪਾਂ ਸਫਾਈ ਰੱਖੀਏ। ਆਪਾਂ ਪਬਲਿਕ ਪਲੇਸਿਸ ਜਾਂਦੇ ਹਾਂ, ਭਾਵੇਂ ਸਫ਼ਰ ਕਰਦੇ ਹਾਂ, ਪਰ ਆਪਾਂ ਉੱਥੇ ਵੀ ਗੰਦਗੀ ਪਾਉਂਦੇ ਹਾਂ, ਪਰ ਜੋ ਕਿ ਮਾੜੀ ਗੱਲ ਹੈ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਸੋ ਸਟੇਸ਼ਨ ਨੂੰ ਸਾਫ਼ ਸੁਥਰਾ ਰੱਖਣ ਅਤੇ ਲੋਕਾਂ ਨੂੰ ਸਫਾਈ ਪ੍ਰਤੀ ਜਾਗਰੂਕ ਕਰਨ ਲਈ ਨਿਯਮਤ ਜਾਂਚ ਰਹਿੰਦੀ ਹੈ। ਦੇਖੋ, ਜਿਹੜੀ ਜਿਨ੍ਹਾਂ ਦੀ ਡਿਊਟੀ ਹੈ ਸਫਾਈ ਲਈ ਜਾਂ ਫਿਰ ਚੈਕਿੰਗ ਕਰਨ ਲਈ, ਉਹ ਤਾਂ ਬਿਲਕੁਲ ਰਹਿੰਦੀ ਹੈ, ਪਰ ਸਾਨੂੰ ਕਿਉਂ ਆਪਾਂ ਇਸ ਨੌਬਤ ਵੱਲ ਆਈਏ ਕਿ ਸਾਨੂੰ ਫਾਈਨ ਦੇਣਾ ਪਵੇ ਸਿਰਫ ਇੱਕ ਸਫਾਈ ਰੱਖਣ ਦੇ ਲਈ? ਆਪਾਂ ਕਿਉਂ ਨਾ ਪਹਿਲਾਂ ਹੀ ਸਫਾਈ ਰੱਖੀਏ। ਸੋ ਡਿਵੀਜ਼ਨਲ ਰੇਲਵੇ ਮੈਨੇਜਰ ਸੰਜੀਵ ਕੁਮਾਰ ਨੇ ਦੱਸਿਆ ਕਿ ਇਹ ਮੁਹਿੰਮ ਭਵਿੱਖ ਵਿੱਚ ਵੀ ਜਾਰੀ ਰਹਿਣਗੀਆਂ। ਉਹਨਾਂ ਕਿਹਾ ਕਿ ਟਿਕਟ ਚੈਕਿੰਗ ਨਾਲ ਨਾ ਸਿਰਫ ਆਮਦਨ ਵਿੱਚ ਵਾਧਾ ਹੋ ਰਿਹਾ ਹੈ, ਸਗੋਂ ਇਹ ਯਾਤਰੀਆਂ ਦੀ ਸੁਵਿਧਾ ਅਤੇ ਸੁਰੱਖਿਆ ਲਈ ਵੀ ਜ਼ਰੂਰੀ ਹੈ, ਸੇਫਟੀ ਲਈ ਜ਼ਰੂਰੀ ਹੈ, ਕਿਉਂਕਿ senior divisional commercial manager Paramdeep Singh Saini ਨੇ ਦੱਸਿਆ ਕਿ ਟਿਕਟ ਚੈਕਿੰਗ ਸਟਾਫ ਆਪਣਾ ਕੰਮ ਨਿਭਾਉਂਦੇ ਹੋਏ ਸਮਾਜਿਕ ਜ਼ਿੰਮੇਵਾਰੀ ਵੀ ਨਿਭਾ ਰਹੇ ਨੇ। ਵਧੀਆ ਕੰਮ ਕਰਨ ਵਾਲੇ ਕਰਮਚਾਰੀਆਂ ਨੂੰ ਸਮੇਂ-ਸਮੇਂ ਤੇ ਪ੍ਰਸ਼ੰਸਾ ਪੱਤਰ ਵੀ ਦੇ ਕੇ ਉਹਨਾਂ ਦਾ ਹੌਸਲਾ ਵਧਾਇਆ ਜਾਂਦਾ ਹੈ। ਸੋ ਫਿਰੋਜ਼ਪੁਰ ਡਿਵੀਜ਼ਨ ਵੱਲੋਂ ਕੀਤੀ ਗਈ ਟਿਕਟ ਚੈਕਿੰਗ ਮੁਹਿੰਮ ਨਾ ਸਿਰਫ ਰੇਲਵੇ ਦੀ ਆਮਦਨ ਵਧਾਉਣ ਦੀ ਇੱਕ ਮਿਹਨਤੀ ਕੋਸ਼ਿਸ਼ ਹੈ, ਸਗੋਂ ਇਹ ਇੱਕ ਵੱਡੀ ਸਮਾਜਿਕ ਜ਼ਿੰਮੇਵਾਰੀ ਨਿਭਾਉਣ ਦੀ ਵੀ ਉਹ ਇੱਕ ਵੱਡਾ ਕਦਮ ਹੈ। ਸੋ ਜਿਵੇਂ ਕਿ ਦਰਸਾਇਆ ਗਿਆ ਕਿ ਜੁਲਾਈ ਮਹੀਨੇ ਵਿੱਚ 43,000 ਤੋਂ ਵੱਧ ਬਿਨਾਂ ਟਿਕਟ ਜਾਂ ਗਲਤ ਤਰੀਕੇ ਨਾਲ ਯਾਤਰਾ ਕਰ ਰਹੇ ਲੋਕਾਂ ਤੋਂ 2.69 ਕਰੋੜ ਰੁਪਏ ਦਾ ਜੁਰਮਾਨਾ ਵਸੂਲਿਆ ਗਿਆ। ਸੋ ਜੋ ਇਹ ਦਰਸਾਉਂਦਾ ਹੈ ਕਿ ਅਜੇ ਵੀ ਬਹੁਤ ਸਾਰੇ ਲੋਕ ਨਿਯਮਾਂ ਦੀ ਉਲੰਘਣਾ ਕਰਦੇ ਨੇ। ਸੋ ਸਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਜਦੋਂ ਅਸੀਂ ਟ੍ਰੇਨ 'ਚ ਸਫ਼ਰ ਕਰਦੇ ਹਾਂ ਤਾਂ ਸਾਨੂੰ ਜਿਹੜੀ ਆਪਣੀ ਟਿਕਟ ਹੈ ਉਹ ਲੈਣੀ ਚਾਹੀਦੀ ਹੈ। ਕਿਉਂ ਅਸੀਂ ਕੁਛ ਤੁੱਛ ਜਿਹੇ ਪੈਸਿਆਂ ਤੋਂ ਬਚਣ ਦੇ ਲਈ, ਬਚਾਉਣ ਦੇ ਲਈ ਆਪਾਂ ਟਿਕਟ ਨਹੀਂ ਲੈਂਦੇ, ਤੇ ਜਦੋਂ ਟੀਟੀ ਆਉਂਦਾ ਤਾਂ ਸਾਡੀ ਚੈਕਿੰਗ ਕਰਦਾ, ਸਾਡੇ ਕੋਲ ਟਿਕਟ ਨਹੀਂ ਹੁੰਦੀ, ਇੱਕ ਤਾਂ ਸਾਡੀ ਬੇਇੱਜ਼ਤੀ ਹੁੰਦੀ ਹੈ ਤੇ ਦੂਜੇ ਨੰਬਰ 'ਤੇ ਸਾਨੂੰ ਜੁਰਮਾਨਾ ਵੀ ਹੁੰਦਾ। ਸੋ ਇਹ ਬਹੁਤ ਗਲਤ ਗੱਲ ਹੈ। ਸੋ ਸਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਸੋ ਇਸ ਮੁਹਿੰਮ ਨਾਲ ਜੋ ਚੱਲ ਰਹੀ ਹੈ ਤਾਂ ਇਸ ਰੇਲਵੇ ਨੇ ਲੋਕਾਂ ਵਿੱਚ ਇਹ ਸੁਨੇਹਾ ਪਹੁੰਚਾਇਆ ਕਿ ਨਿਯਮਾਂ ਦੀ ਪਾਲਣਾ ਕਰਨਾ ਸਿਰਫ ਜੋ ਪਨਿਸ਼ਮੈਂਟ ਤੋਂ ਬਚਣ ਲਈ ਨਹੀਂ, ਬਲਕਿ ਇਹ ਜ਼ਿੰਮੇਵਾਰੀ ਨਾਗਰਿਕ ਹੋਣ ਦੀ ਨਿਸ਼ਾਨੀ ਹੈ। ਸੋ ਇਹ ਕਾਰਵਾਈ ਰੇਲਵੇ ਦੀ ਨਿਰਪੱਖਤਾ, ਵਿੱਤ ਪ੍ਰਬੰਧਨ ਅਤੇ ਲਾਭਕਾਰਿਤਾ ਵਧਾਉਣ ਵਿੱਚ ਵੀ ਮਦਦ ਸਾਬਤ ਹੋ ਰਹੀ ਹੈ। ਸੋ ਇਸ ਦੇ ਨਾਲ ਸਟੇਸ਼ਨਾਂ ਤੇ ਸਫਾਈ ਦੀ ਜਾਂਚ ਅਤੇ ਜੁਰਮਾਨੇ ਲਾਉਣ ਲਈ ਲੋਕਾਂ ਵਿੱਚ ਸਫਾਈ ਪ੍ਰਤੀ ਜਾਗਰੂਕਤਾ ਪੈਦਾ ਹੋ ਰਹੀ ਹੈ। ਸੋ ਸਾਨੂੰ ਪਹਿਲਾਂ ਹੀ ਆਪਣੀ ਸਫਾਈ ਰੱਖਣੀ ਚਾਹੀਦੀ ਹੈ। ਜਦੋਂ ਆਪਾਂ ਕੁਝ ਖਾਂਦੇ ਹਾਂ ਤਾਂ ਉਹ ਡਸਟਬਿਨ ਵਿੱਚ ਸੁੱਟਣਾ ਚਾਹੀਦਾ। ਜੇਕਰ ਆਪਾਂ ਰੇਲਵੇ ਵਿੱਚ ਜਾ ਰਹੇ ਹਾਂ, ਖਾਸ ਕਰਕੇ ਟ੍ਰੇਨ 'ਚ ਜਾ ਰਹੇ ਹਾਂ, ਬੱਸ 'ਚ ਜਾ ਰਹੇ ਹਾਂ, ਕਿਤੇ ਵੀ ਜਾ ਰਹੇ ਹਾਂ, ਤਾਂ ਆਪਣਾ ਜਿਹੜਾ ਕੂੜਾ ਕਰਕਟ ਉੱਥੇ ਨਾ ਸੁੱਟੋ। ਇੱਕ ਜਗ੍ਹਾ ਤੁਹਾਡੇ ਕੋਲ ਕੋਈ ਛੋਟਾ ਲਿਫਾਫਾ ਹੈ ਤਾਂ ਉਹਦੇ 'ਚ ਪਾ ਦਿਓ। ਜਦੋਂ ਤੁਸੀਂ ਉਤਰੋਗੇ ਤਾਂ ਉਸ ਤੋਂ ਬਾਅਦ ਤੁਸੀਂ ਜਾ ਕੇ ਉਹਨੂੰ ਡਿਸਪੋਜ਼ ਕਰ ਦਿਓ, ਡਸਟਬਿਨ 'ਚ ਸੁੱਟ ਦਿਓ। ਸੋ ਇਹ ਸਿਰਫ ਇੱਕ ਆਵਾਜਾਈ ਦਾ ਸਾਧਨ ਨਹੀਂ ਰੇਲਵੇ, ਸਗੋਂ ਇੱਕ ਜਵਾਬਦੇਹ ਸੰਸਥਾ ਵਜੋਂ ਵੀ ਆਪਣੀ ਭੂਮਿਕਾ ਨਿਭਾ ਰਹੀ ਹੈ। ਸੋ ਇਹ ਸਾਰਾ ਰੇਲਵੇ ਕਰਮਚਾਰੀਆਂ ਦੀ ਮਿਹਨਤ, ਇਮਾਨਦਾਰੀ ਅਤੇ ਜ਼ਿੰਮੇਵਾਰੀ ਦੀ ਇੱਕ ਤਸਵੀਰ ਹੈ। ਸੋ ਅਜਿਹੀਆਂ ਮੁਹਿੰਮਾਂ ਨਾਲ ਨਾ ਕੇਵਲ ਰੇਲਵੇ ਪ੍ਰਬੰਧਨ ਮਜ਼ਬੂਤ ਹੁੰਦਾ, ਸਗੋਂ ਸਮਾਜ ਵਿੱਚ ਨੈਤਿਕਤਾ ਤੇ ਜਵਾਬਦੇਹੀ ਦੀ ਭਾਵਨਾ ਵੀ ਪੈਦਾ ਹੁੰਦੀ ਹੈ। ਸੋ ਬੀਤੇ ਇੱਕ ਮਹੀਨੇ ਦੌਰਾਨ ਉੱਤਰੀ ਰੇਲਵੇ ਦੀ ਫਿਰੋਜ਼ਪੁਰ ਡਿਵੀਜ਼ਨ ਨੇ ਇੱਕ ਟਿਕਟ ਚੈਕਿੰਗ ਜਿਹੜੀ ਮੁਹਿੰਮ ਚਲਾਈ ਸੀ, ਉਹਦੇ ਵਿੱਚ ਬਹੁਤ ਸਾਰੇ ਲੋਕਾਂ ਤੋਂ ਜੁਰਮਾਨਾ ਵਸੂਲਿਆ ਗਿਆ। ਇਹ ਜੁਰਮਾਨਾ 2.69 ਕਰੋੜ ਰੁਪਏ ਦਾ। ਸੋ ਇਸ ਦੌਰਾਨ 43,092 ਯਾਤਰੀਆਂ ਬਿਨਾਂ ਟਿਕਟ ਜਾਂ ਗਲਤ ਢੰਗ ਨਾਲ ਯਾਤਰਾ ਕਰਦੇ ਹੋਏ ਪਾਏ ਗਏ। ਸੋ ਕਿੱਡੀ ਵੱਡੀ ਗਿਣਤੀ ਦੇ ਵਿੱਚ ਖਾਸ ਕਰਕੇ 43,092 ਯਾਤਰੀ ਬਿਨਾਂ ਟਿਕਟ ਤੋਂ ਇੱਥੇ ਪਾਏ ਗਏ ਸੀਗੇ, ਗਲਤ ਢੰਗ ਨਾਲ ਉਹ ਵੀ ਯਾਤਰਾ ਕਰ ਰਹੇ ਸੀਗੇ। ਸੋ ਇਹ ਕਾਰਵਾਈ ਡਿਵੀਜ਼ਨ ਦੇ ਟਿਕਟ ਚੈਕਿੰਗ ਸਟਾਫ ਨੇ ਕੀਤੀ। ਉਹਨਾਂ ਨੇ ਚੈਕਿੰਗ ਕੀਤੀ ਤੇ ਉਹਨਾਂ ਨੂੰ ਜੁਰਮਾਨਾ ਵੀ ਲਾਇਆ, ਤੇ ਇਹਦੇ ਨਾਲ ਹੋਇਆ ਕੀ ਹੈ, ਜਿਹੜੀ ਡਿਵੀਜ਼ਨ ਦੀ ਜਿਹੜੀ ਆਮਦਨ ਹੈ ਉਹਦੇ ਵਿੱਚ ਵਾਧਾ ਹੋਇਆ। ਸੋ ਰੇਲਵੇ ਅਧਿਕਾਰੀਆਂ ਅਨੁਸਾਰ ਟਿਕਟ ਚੈਕਿੰਗ ਦੀਆਂ ਮੁਹਿੰਮਾਂ ਦਾ ਉਦੇਸ਼ ਬਿਨਾਂ ਟਿਕਟ ਯਾਤਰਾ ਨੂੰ ਰੋਕਣਾ, ਯਾਤਰੀਆਂ ਨੂੰ ਵਧੀਆ ਸੇਵਾਵਾਂ ਦੇਣਾ ਅਤੇ ਰੇਲ ਗੱਡੀਆਂ ਵਿੱਚ ਵਿਧੀ ਅਨੁਸਾਰ ਯਾਤਰਾ ਨੂੰ ਯਕੀਨੀ ਬਣਾਉਣਾ। ਇਸ ਲਈ ਵਾਰ-ਵਾਰ ਅਚਾਨਕ ਜਾਂਚ ਮੁਹਿੰਮਾਂ ਚਲਾਈਆਂ ਜਾਂਦੀਆਂ ਨੇ ਤੇ ਇਸ ਦੇ ਨਾਲ ਹੀ ਸਟੇਸ਼ਨਾਂ ਤੇ ਸਫਾਈ ਨੂੰ ਲੈ ਕੇ ਵੀ ਗੰਭੀਰ ਕਦਮ ਚੁੱਕੇ ਗਏ ਨੇ। ਤੇ ਜੁਲਾਈ ਮਹੀਨੇ ਦੌਰਾਨ ਸਟੇਸ਼ਨ ਕੰਪਲੈਕਸ ਵਿੱਚ ਗੰਦਗੀ ਫੈਲਾਉਣ ਵਾਲੇ 414 ਲੋਕਾਂ ਤੋਂ ਕੁੱਲ 75,200 ਰੁਪਏ ਵਸੂਲਿਆ ਗਿਆ, ਜੋ ਕਿ ਜੁਰਮਾਨਾ ਹੈ। ਸੋ ਸਟੇਸ਼ਨਾਂ ਨੂੰ ਸਾਫ਼ ਸੁਥਰਾ ਰੱਖਣ ਲਈ, ਲੋਕਾਂ ਨੂੰ ਸਫਾਈ ਪ੍ਰਤੀ ਜਾਗਰੂਕ ਕਰਨ ਲਈ ਇਹ ਨਿਯਮਤ ਜਾਂਚ ਜਾਰੀ ਰਹਿੰਦੀ ਹੈ। ਸੋ ਜਦੋਂ ਵੀ ਤੁਸੀਂ ਸਫ਼ਰ ਕਰਦੇ ਹੋ ਰੇਲ ਦਾ ਭਾਵੇਂ ਬੱਸ ਦਾ, ਕਿਸੇ ਵੀ, ਉੱਥੇ ਸਫਾਈ ਰੱਖੋ ਤੇ ਬਿਨਾਂ ਟਿਕਟ ਤੋਂ ਨਾ ਚੜੋ।